ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਐਸੀ ਫੋਟੋ ਸ਼ੇਅਰ ਕਰਤੀ ਜਿਸ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ ਹੈ, ਭੁਚਾਲ ਮਚ ਗਿਆ। ਮੁੱਖ ਮੰਤਰੀ ਇੱਕ ਐਸੀ ਥਾਂ ਤੇ ਖੜੇ ਦਿਖਾਈ ਗਏ ਨੇ ਜਿੱਥੇ ਤੁਸੀਂ ਕਹਿ ਸਕਦੇ ਹੋ ਕਿ ਮੁੱਖ ਮੰਤਰੀ ਨੂੰ ਖੜੇ ਨਹੀਂ ਹੋਣਾ ਚਾਹੀਦਾ ਸੀ। ਕੀ ਮਾਜਰਾ, ਇਹ ਫੋਟੋ ਕਿੱਥੋਂ ਆਈ ਹੈ, ਕਿਵੇਂ ਆਈ ਹੈ? ਮੁੱਖ ਮੰਤਰੀ ਭਗਵੰਤ ਮਾਨ ਸ਼ਰਾਬ ਦੇ ਠੇਕੇ ਤੇ ਖੜੇ ਨਜ਼ਰ ਆਉਂਦੇ ਨੇ। ਕੀ ਮਾ ਸਾਰੀ ਕਹਾਣੀ ਹੈ ਤੁਹਾਨੂੰ ਖੋਲ ਕੇ ਦੱਸਦੇ ਹਾਂ, ਤੁਸੀਂ ਜੁੜੇ ਹੋ ਲੋਕ ਪੀੜ। ਕੀ ਸਾਰੀ ਕਹਾਣੀ ਹੈ ਤੁਹਾਨੂੰ ਖੋਲ ਕੇ ਦੱਸਦੇ ਹਾਂ, ਤੁਸੀਂ ਜੁੜੇ ਹੋ punjabi point TV ਦੇ ਨਾਲ। ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸਿਆਸਤ ਦੇ ਅੰਦਰ ਦੂਸ਼ਣਬਾਜ਼ੀਆਂ ਕੋਈ ਨਵੀਂ ਖੇਡ ਨਹੀਂ, ਬੀਤੇ ਦੋ ਢਾਈ ਦਹਾਕਿਆਂ ਤੋਂ ਇਹ ਆਪਣੇ ਸਿਖਰ ਵੱਲ ਨੂੰ ਹੀ ਜਾਂਦੀਆਂ ਰਹੀਆਂ ਨੇ। ਝੂਠੀਆਂ ਤੋਹਮਤਾਂ, ਸੱਚੀਆਂ ਝੂਠੀਆਂ ਗੱਲਾਂ, ਸੱਚੇ ਝੂਠੇ ਇਲਜ਼ਾਮ ਇੱਕ ਦੂਜੇ ਤੇ ਲੱਗਦੇ ਰਹੇ, ਇੱਥੋਂ ਤੱਕ ਕਿ ਨਿੱਜੀ ਇਲਜ਼ਾਮ ਵੀ ਆਪਣੀ ਸਿਖਰ ਤੇ ਗਏ। ਲੋਕਾਂ ਨੇ ਮਨਘੜਤ ਕਹਾਣੀਆਂ ਕਹਿ ਲਈਏ ਜਾਂ ਸੱਚੀਆਂ ਜਾਂ ਝੂਠੀਆਂ ਕਹਾਣੀਆਂ ਘੜ ਕੇ ਲੋਕਾਂ ਨੂੰ ਇੱਕ ਦੂਜੇ ਸਿਆਸੀ ਆਗੂਆਂ ਨੇ ਇੱਕ ਦੂਜੇ ਦੇ ਖਿਲਾਫ ਸੁਣਾਈਆਂ। ਅੱਜ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਦੀ ਇੱਕ ਐਸੀ ਫੋਟੋ ਸਾਂਝੀ ਕੀਤੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜਿਸ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਠੇਕੇ ਤੇ ਖੜੇ ਦਿਖਾਈ ਦਿੰਦੇ ਨੇ। ਉਹਨਾਂ ਨੇ ਕਿਹਾ ਕਿ ਚਾਰ ਪੀ ਐਮ ਨੋ ਸੀ ਐਮ, ਜਾਣੀ ਕਿ ਚਾਰ ਵਜੇ ਤੋਂ ਬਾਅਦ ਮੁੱਖ ਮੰਤਰੀ ਲੱਭਦੇ ਨਹੀਂ। ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਕਿ ਉਹ ਸ਼ਰਾਬ ਪੀਣ ਚਲੇ ਜਾਂਦੇ। ਮਾਫ ਕਰਨਾ, ਛੇ ਪੀ ਐਮ ਨੋ ਸੀ ਐਮ, ਇਹ ਗੱਲ ਉਹਨਾਂ ਨੇ ਲਿਖੀ। ਦਰਅਸਲ ਮਾਜਰਾ ਕੀ ਹੈ? ਫੋਟੋ ਤੁਸੀਂ ਉੱਪਰ ਦੇਖ ਰਹੇ ਹੋ, ਸਕਰੀਨ ਤੁਹਾਡੀ ਤੇ ਚੱਲ ਰਹੀ ਹੋਣੀ ਹੈ। ਦਰਅਸਲ ਮਾਜਰਾ ਕੀ ਹੈ? ਮਾਜਰਾ ਇਹ ਹੈ ਕਿ ਵਿਧਾਨ ਸਭਾ 'ਚ ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕ ਸਭਾ 'ਚ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਦੇ ਖਿਲਾਫ ਕਈ ਟਿੱਪਣੀਆਂ ਕੀਤੀਆਂ, ਇੱਧਰਲੀਆਂ ਉੱਧਰਲੀਆਂ। ਜੋ ਮੁੱਖ ਮੰਤਰੀ ਦਾ ਅੰਦਾਜ਼ ਹੈ, ਤੱਥਾ ਤੱਥਹੀਨ, ਬੇ ਸਿਰ ਤੋਂ ਪੈਰ ਤੋਂ ਗੱਲਾਂ ਕਰਨੀਆਂ ਤੇ ਮਜ਼ਾਕ ਉਡਾਉਣਾ, ਵਿਅੰਗ ਕਰਸਣਾ, ਇਸ ਤੋਂ ਇਲਾਵਾ ਕੋਈ ਗੱਲ ਨਹੀਂ ਸੀ। ਉਹਦਾ ਜਵਾਬ ਦੇਣ ਦੇ ਲਈ ਪ੍ਰਤਾਪ ਸਿੰਘ ਬਾਜਵਾ ਅੱਗੇ ਆਏ। ਉਹਨਾਂ ਨੇ ਲਿਖਿਆ, ਭਗਵੰਤ ਮਾਨ ਜੀ, ਭਾਰਤ ਨੂੰ ਇਕਜੁੱਟ ਕਰਨ, ਗਰੀਬਾਂ ਅਤੇ ਘੱਟ ਗਿਣਤੀਆਂ ਲਈ ਲੜਨ ਲਈ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਯਾਤਰਾ ਵਿੱਚ ਚਾਰ ਸੌ ਚਾਰ ਹਜ਼ਾਰ ਅੱਸੀ ਕਿਲੋਮੀਟਰ ਦੀ ਪੈਦਲ ਯਾਤਰਾ ਕੀਤੀ ਸੀ, ਜਦੋਂ ਕਿ ਮੁੱਖ ਮੰਤਰੀ ਜਦੋਂ ਕਿ ਪੰਜਾਬ ਤੁਹਾਡੇ ਹੈਸ਼ਟੈਗ ਛੇ ਪੀ ਐਮ ਨੋ ਸੀ ਐਮ ਸਲੋਗਨ ਹੇਠ ਨਸ਼ਿਆਂ ਅਤੇ ਨਿਰਾਸ਼ਾ ਵਿੱਚ ਡੁੱਬਿਆ ਹੋਇਆ ਹੈ। ਤੁਹਾਡੇ ਅਧੂਰੇ ਵਾਅਦੇ ਅਤੇ ਤੁਹਾਡਾ ਬਜਟ ਸੈਸ਼ਨ ਤੋਂ ਦੂਰ ਰਹਿਣਾ ਖਾਸੀਅਤ ਹੈ। ਰਾਹੁਲ ਗਾਂਧੀ ਸਦਨ ਦੇ ਵਿੱਚ ਸੰਵਿਧਾਨ ਦਾ ਮਜ਼ਬੂਤੀ ਨਾਲ ਬਚਾਅ ਕਰਦੇ ਹਨ। ਤੁਸੀਂ ਸਵਾਲਾਂ ਤੋਂ ਲੁਕਦੇ ਹੋ, ਭਾਜਪਾ ਦੀ ਲਾਈਨ ਤੇ ਚੱਲਦੇ ਹੋ। ਚੰਦਰਯਾਨ ਉੱਡ ਗਿਆ, ਪਰ ਤੁਹਾਡੀ ਸ਼ਰਾਬ ਨਾਲ ਭਰੀ ਲੀਡਰਸ਼ਿਪ ਜ਼ਮੀਨ ਤੇ ਹੀ ਰਹਿ ਗਈ। ਲੋਕ ਸਭਾ 'ਚ ਵਿਰੋਧੀ ਧਿਰ ਦੇ ਨੇਤਾ ਦਾ ਮਜ਼ਾਕ ਉਡਾਉਣ ਤੋਂ ਪਹਿਲਾਂ ਭਗਵੰਤ ਮਾਨ ਜੀ ਆਪਣੀਆਂ ਸਵੇਰ ਤੋਂ ਸ਼ਾਮ ਤੱਕ ਦੀਆਂ ਸਫਲਤਾਵਾਂ ਵੱਲ ਧਿਆਨ ਮਾਰਿਆ ਕਰੋ। ਥੱਲੇ ਫੋਟੋ ਹੈ, ਮੁੱਖ ਮੰਤਰੀ ਕਿਸੇ ਬਾਰ 'ਚ ਬੈਠੇ ਹੋਏ ਨਜ਼ਰ ਆਉਂਦੇ ਨੇ। ਜਿੰਨਾ ਕੁ ਮੈਂ ਇਸ ਫੋਟੋ ਨੂੰ ਘੋਖਣ ਦੀ ਕੋਸ਼ਿਸ਼ ਕੀਤੀ ਹੈ, ਇਹ ਫੋਟੋ ਮੇਰੇ ਖਿਆਲ ਨਾਲ ਤਾਂ ਏ ਆਈ ਨਾਲ ਜਨਰੇਟਡ ਹੈ, ਏ ਆਈ ਦੀ ਫੋਟੋ ਹੈ।
ਸਭ ਤੋਂ ਪਹਿਲਾਂ ਮੁੱਖ ਮੰਤਰੀ ਨੂੰ ਇਹ ਚਾਹੀਦਾ ਸੀ ਕਿ ਮੁੱਖ ਮੰਤਰੀ ਜੇ ਸਦਨ 'ਚ ਆ ਹੀ ਗਏ, ਭੁੱਲ ਭੁਲੇਖੇ, ਮੈਂ ਤਾਂ ਇਹ ਕਹਿਣਾ ਕਿ ਭੁੱਲ ਭੁਲੇਖੇ ਜੇ ਵਿਧਾਨ ਸਭਾ 'ਚ ਪਹੁੰਚ ਹੀ ਗਏ ਤਾਂ ਘੱਟੋ ਘੱਟ ਉੱਥੇ ਮੁੱਦਿਆਂ ਦੀ ਗੱਲ ਕਰਨੀ ਚਾਹੀਦੀ ਸੀ। ਤੁਹਾਡੇ ਇਸ ਟਾਇਰ 'ਤੇ ਅਸੀਂ ਤੁਹਾਡੀ ਕੈਸਟ ਲੈ ਕੇ ਸੁਣ ਲਾਂਗੇ, YouTube ਭਰੀ ਪਈ ਹੈ ਇਹ ਚੀਜ਼ਾਂ ਸੁਣਨ ਲਈ, ਜਿੰਨਾ ਮਰਜ਼ੀ ਜੁਗਨੂ ਹਾਜ਼ਰ ਹੈ ਖੋਲ੍ਹ ਕੇ ਸੁਣ ਲਈਏ, ਸਾਰਾ ਕੁਛ ਇਹੀ ਹੈ। ਜੇ ਅਸੀਂ ਇਹੀ ਕੁਛ ਸੁਣਨ ਵਾਸਤੇ ਤੁਹਾਨੂੰ ਪੰਜਾਹ ਸੱਠ ਹਜ਼ਾਰ ਵੋਟਾਂ ਦੀ ਲੀਡ ਦੇ ਨਾਲ ਧੂਰੀਓਂ ਜਿਤਾ ਕੇ ਮੁੱਖ ਮੰਤਰੀ ਬਣਾਇਆ ਹੈ, ਫਿਰ ਕੀ ਫਾਇਦਾ ਇਹਦਾ, ਕੀ ਫਾਇਦਾ? ਜੇ ਇਹੀ ਕੁਛ ਸੁਣਨਾ ਸੀ, ਜੁਗਨੂ ਹਾਜ਼ਰ ਹੈ, ਹੋਰ ਪਤਾ ਨਹੀਂ ਕਿੰਨੀਆਂ ਕਿੰਨੀਆਂ ਤੁਹਾਡੀਆਂ ਕੈਸਟਾਂ ਪਈਆਂ ਨੇ ਵੱਖ-ਵੱਖ ਸਟੇਜਾਂ ਦੇ ਉੱਤੇ, ਤੁਹਾਡੇ ਇਹ ਚੀਜ਼ਾਂ ਪਈਆਂ ਨੇ, ਜਿਵੇਂ ਮਰਜ਼ੀ ਸੁਣੀ ਜਾਂਦੇ। ਤੁਹਾਨੂੰ ਇਹ ਸੁਣਨ ਵਾਸਤੇ ਨਹੀਂ ਸੀ ਬਿਠਾਇਆ ਉੱਥੇ। ਤੁਸੀਂ ਉਸ ਦਿਨ ਭਾਸ਼ਣ ਦੇ ਵਿੱਚ ਕੋਈ ਕੋਈ ਐਸੀ ਗੱਲ ਨਹੀਂ ਕੀਤੀ ਕਿ ਜਿੱਥੋਂ ਇਹ ਨਿਕਲ ਕੇ ਆਉਂਦਾ ਹੋਵੇ ਕਿ ਤੁਸੀਂ ਪੰਜਾਬ ਦੇ ਬਤੌਰ ਮੁੱਖ ਮੰਤਰੀ ਬੋਲ ਰਹੇ ਹੋ। ਚਲੋ ਇਸ ਗੱਲ ਨੂੰ ਛੱਡੋ, ਬਾਜਵਾ ਹੋਰਾਂ ਤੇ ਆਉਂਦੇ ਹਾਂ। ਠੀਕ ਹੈ, ਰਾਹੁਲ ਗਾਂਧੀ ਦੇ ਬਾਰੇ ਮੁੱਖ ਮੰਤਰੀ ਨੇ ਉਹ ਗੱਲਾਂ ਕੀਤੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ ਸੀ, ਜਾਂ ਹੀ ਉਹਨਾਂ ਦੀ ਲੋੜ ਸੀ, ਪਰ ਏ ਆਈ ਜਨਰੇਟਡ ਫੋਟੋ ਤੋਂ ਪ੍ਰਤਾਪ ਬਾਜਵਾ ਨੂੰ ਵੀ ਪਰਾਂ ਹਟਣਾ ਚਾਹੀਦਾ। ਸਾਦੀ ਫੋਟੋ ਲਾ ਦਿੰਦੇ, ਇਹਦੇ ਨਾਲ ਭਰਮ ਭੁਲੇਖੇ ਪੈਂਦੇ ਆ। ਸੱਚ ਜੋ ਹੈ ਉਹ ਦੁਨੀਆ ਜਾਣਦੀ ਹੈ, ਨਹੀਂ ਜਾਣਦੀ ਤਾਂ ਹੌਲੀ ਹੌਲੀ ਜਾਣਨ ਲੱਗ ਜੂਗੀ। ਪਰ ਤੱਥਾਂ ਦੇ ਨਾਲ ਛੇੜਛਾੜ ਕਰਨ ਤੋਂ ਬਚਣਾ ਚਾਹੀਦਾ ਹੈ। ਪ੍ਰਤਾਪ ਸਿੰਘ ਬਾਜਵਾ ਵੀ ਵਿਰੋਧੀ ਧਿਰ ਦੇ ਆਗੂ ਹੈ, ਉਹਨਾਂ ਨੂੰ ਘੱਟੋ ਘੱਟ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਨਾ ਚਾਹੀਦਾ ਤੇ ਪੰਜਾਬ ਦੇ ਅੰਦਰ ਮੁੱਦਿਆਂ ਦੀ ਰਾਜਨੀਤੀ ਕਰਨੀ ਚਾਹੀਦੀ ਹੈ। ਮੈਂ ਅੱਜ ਕਿਸੇ ਸੀਨੀਅਰ ਵਕੀਲ ਨੂੰ ਸੁਣ ਰਿਹਾ ਸੀ, ਪੰਜਾਬ ਚੰਡੀਗੜ੍ਹ ਨੂੰ ਸੌਂਪਣ ਦਾ ਮਸਲਾ ਜਿਹੜਾ ਆ ਉਹ ਲਗਭਗ ਸਿਰੇ ਲੱਗਿਆ ਹੋਇਆ, ਉਹਦਾ ਇੱਕ ਕੇਸ ਹੈ, ਉਹਦਾ ਇੱਕ ਕਮਿਸ਼ਨ ਰੀਕਨਸਟੀਟਿਊਟ ਹੋਣਾ, ਉਸ ਪਾਸੇ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਪੰਜਾਬ ਦੇ ਅੰਦਰ ਹੋਰ ਬਹੁਤ ਮਸਲੇ ਨੇ, ਬੂਹੇ ਬਾਰੀਆਂ ਤੋੜ ਕੇ, ਲੋਕਾਂ ਦੇ ਘਰ ਤੋੜ ਕੇ ਕਿਹਾ ਜਾ ਰਿਹਾ ਕਿ ਅਸੀਂ ਨਸ਼ਾ ਖਤਮ ਕਰ ਰਹੇ ਹਾਂ। ਪੰਜਾਬ ਸਰਕਾਰ, ਕੈਪਟਨ ਅਮਰਿੰਦਰ ਸਿੰਘ ਸਰਕਾਰ ਦੇ ਜਿਹੜੇ ਕੰਮ ਸੀ, ਜਿਹੜੇ ਉਸ ਵੇਲੇ ਦੇ ਪ੍ਰੋਜੈਕਟ ਐਲਾਨੇ ਹੋਏ ਸੀ, ਉਹ ਅੱਧ ਵਿਚਕਾਰ ਰੁਕੇ ਪਏ ਨੇ। ਕੀ ਅੱਜ ਵੀ ਉਹ ਨਵੇਂ ਸਿਰਿਓਂ ਦਿਖਾ ਕੇ ਮੁੱਖ ਮੰਤਰੀ ਵਾਹ ਵਾਹ ਖੱਟਣ ਦੀ ਕੋਸ਼ਿਸ਼ ਕਰ ਰਹੇ? ਮਸਲੇ ਪੰਜਾਬ ਦੇ ਇਹ ਨੇ, ਕਿੰਨੇ ਕਿਹਦੇ ਬਾਰੇ ਕੀ ਕਿਹਾ, ਹਾਲਾਂਕਿ ਕੋਈ ਗੈਰ ਅਖਲਾਕੀ ਗੱਲ ਕਰਦਾ ਉਹਦਾ ਨੋਟਿਸ ਲੈਣਾ ਬਣਦਾ ਹੈ, ਪਰ ਕਿੰਨੇ ਨਿੱਜੀ ਰੰਜਿਸ਼ਾਂ, ਨਿੱਜੀ ਦੂਸ਼ਣਬਾਜ਼ੀਆਂ, ਇਹ ਤੋਂ ਸਾਡੇ ਸਿਆਸਤਦਾਨਾਂ ਨੂੰ ਥੋੜ੍ਹਾ ਜਿਹਾ ਪਿੱਛੇ ਹਟਣਾ ਪੈਣਾ, ਤਦੇ ਕੁਛ ਸਵਰ ਸਕਦਾ। ਨਹੀਂ ਜਿਹੜੀ ਅਸੀਂ ਘੁੰਮਣ ਘੇਰੀ 'ਚ ਫਸੇ ਹਾਂ, ਇਹ ਇਸ 'ਚੋਂ ਨਿਕਲਣਾ ਬਹੁਤ ਔਖਾ।